ਜੋ ਪਤਨੀ ਆਪਣੇ ਪਤੀ ਨਾਲ ਸੱਤ ਜਨਮਾਂ ਦਾ ਵਾਅਦਾ ਕਰ ਆਪਣਾ ਘਰ ਮਾਪੇ ਛੱਡ ਉਸ ਪਤੀ ਨਾਲ ਸਾਰੀ ਉਮਰ ਗੁਜ਼ਾਰਨ ਲਈ ਤੁਰ ਪੈਂਦੀ ਹੈ, ਪਰ ਜੇ ਪਤੀ ਉਸ ਦੀ ਮੌਤ ਦਾ ਹੀ ਕਾਲ ਬਣ ਕੇ ਆ ਜਾਵੇ ਤਾਂ ਕੀ ਹੋਵੇਗਾ? ਸੋਚ ਕੇ ਵੀ ਬੰਦੇ ਦੀ ਰੂਹ ਕੰਬ ਉੱਠਦੀ ਹੈ। ਪਰ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ, ਜਿਸ 'ਚ ਬੀਤੇ ਦਿਨੀ ਲੁਧਿਆਣਾ ਤੋਂ ਇੱਕ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਆਮ ਆਦਮੀ ਪਾਰਟੀ ਦੇ ਇੱਕ ਛੋਟੇ ਲੀਡਰ ਨੇ ਆਪਣੀ ਹੀ ਪਤਨੀ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ, ਉਹ ਪੂਰੀ ਫਿਲਮੀ ਸੀਨ ਦੀ ਤਰ੍ਹਾਂ। ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨੇ ਰੋਲਾ ਪਾਇਆ ਕਿ ਪਤਨੀ ਨਾਲ ਗੱਡੀ 'ਚ ਜਾਂਦੇ ਸਮੇਂ ਲੁਟੇਰਿਆਂ ਨੇ ਸਾਡੇ ਤੇ ਹਮਲਾ ਕੀਤਾ ਤੇ ਲੁੱਟ ਕੇ ਸਾਨੂੰ ਕੁੱਟ ਮਾਰ ਕੇ ਫਰਾਰ ਹੋ ਗਏ, ਜਿਸ 'ਚ ਉਸ ਦੀ ਪਤਨੀ ਤੇ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਤੇ ਉਸ ਨੂੰ ਵੱਢ ਦਿੱਤਾ, ਜਿਸ ਨਾਲ ਉਸ ਦੀ ਮੌਤ ਹੋ ਗਈ। ਤਾਂ ਇਹ ਕਹਾਣੀ ਪੂਰੇ ਪੰਜਾਬ 'ਚ ਅੱਗ ਵਾਂਗ ਫੈਲ ਗਈ ਤੇ ਪੁਲਿਸ 'ਚ ਵੀ ਹੜਕੰਪ ਮਚ ਗਿਆ ਕਿ ਇਹ ਕੈਸੇ ਲੁਟੇਰਾ ਗੈਂਗ ਆਇਆ ਜਿਸ ਨੇ ਇੰਨੀ ਬੇਰਹਿਮੀ ਨਾਲ ਮਹਿਲਾ ਨੂੰ ਮੌਤ ਦੇ ਘਾਟ ਉਤਾਰਿਆ। ਤੇ ਪੁਲਿਸ ਨੇ ਜਦ ਜਾਂਚ ਕੀਤੀ ਤਾਂ ਕੁਝ ਹੀ ਘੰਟਿਆਂ 'ਚ ਇਹ ਮਾਮਲਾ ਸੁਲਝ ਗਿਆ ਤੇ ਜਿਸ 'ਚ ਇਹ ਖੁਲਾਸਾ ਹੋਇਆ ਕਿ ਆਪ ਲੀਡਰ ਅਨੋਖ ਮਿੱਤਲ ਨੇ ਆਪਣੀ ਪ੍ਰੇਮਿਕਾ ਨਾਲ ਮਿਲ ਕੇ ਹੀ ਫਿਲਮੀ ਸੀਨ ਤਿਆਰ ਕਰ ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ। ਤੇ ਇਹ ਸੁਣ ਸਾਰੇ ਹੀ ਲੋਕਾਂ ਦੇ ਹੋਸ਼ ਉੱਡ ਗਏ ਤੇ ਪਰਿਵਾਰ ਸਦਮੇ 'ਚ ਹੈ।
ਦੁਆਰਾ ਜਾਂ ਕੋਈ ਔਰਗਨ ਉਸ ਉਸ ਤਰੀਕੇ ਵਾਲਾ ਕ੍ਰਾਈਮ ਨਹੀਂ ਸੀਗਾ ਜੋ ਸਾਨੂੰ ਦੱਸਿਆ ਗਿਆ। ਸਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹ ਇਹਦੇ ਹਸਬੈਂਡ ਦੇ ਦੁਆਰਾ ਕਰਾਇਆ ਗਿਆ ਇਹ ਕ੍ਰਾਈਮ ਹੈਗਾ ਐਂਡ ਇਹਦੇ ਹਸਬੈਂਡ ਨੇ ਹੀ ਇਹਦੀ ਸੁਪਾਰੀ ਦਿੱਤੀ ਸੀਗੀ, ਬੰਦੇ ਬੁਲਾਏ ਸੀਗੇ, ਉਹ ਬੰਦੇ ਅਸੀਂ ਅਰੈਸਟ ਵੀ ਕਰ ਲਏ। ਟੋਟਲ ਪੰਜ ਬੰਦੇ ਹਜੇ ਅਰੈਸਟ ਕੀਤੇ ਹੈਗੇ, ਚਾਰ ਤੇ ਇੱਕ ਬੰਦਾ ਹਜੇ ਵੀ ਰਹਿੰਦਾ ਹੈਗਾ ਉਹਦੇ 'ਚ। ਐਂਡ ਜਿਹੜੀ ਗੱਡੀ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ ਐਂਡ ਉਹਦੇ ਨਾਲ ਜਿਹੜੀ ਗੱਡੀ 'ਚ ਉਹ ਆਏ ਸੀਗੇ, ਉਹ ਗੱਡੀ ਵੀ ਅਸੀਂ ਰਿਕਵਰ ਕਰ ਲਈ ਹੈ। ਐਂਡ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਕਿ ਇੱਕ ਕੁੜੀ ਹੈ ਇਹਦੇ 'ਚ ਸ਼ਾਮਿਲ ਹੈਗੀ ਹੈ, ਇਹਦੀ ਗਰਲਫ੍ਰੈਂਡ ਹੈਗੀ ਹੈ, ਉਹ ਵੀ ਅਸੀਂ ਅਰੈਸਟ ਕੀਤੀ। ਬੇਸਿਕਲੀ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਕੁੜੀ ਅਸੀਂ ਅਰੈਸਟ ਕੀਤੀ ਹੈ, ਉਹਦੇ ਨਾਲ ਇਹਦੇ ਇਹ ਰਿਲੇਸ਼ਨਸ਼ਿਪ ਵਿੱਚ ਸੀਗਾ, ਇਹਦੀ ਵਾਈਫ ਨੂੰ ਪਤਾ ਲੱਗਿਆ। ਐਂਡ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਇਹਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਦੋ ਵਾਰ ਟਰਾਈ ਕੀਤੀ ਹੈਗੀ ਹੈ।
ਸਰ, ਕਿੰਨੇ ਚਿਰ ਤੋਂ ਰਿਲੇਸ਼ਨਸ਼ਿਪ?
ਪਹਿਲਾਂ ਵੀ ਇਹਨੇ ਦੋ ਵਾਰ ਇਹੋ ਜਿਹੀ
ਸਰ, ਕਿੱਦਾਂ ਟਰਾਈ ਕੀਤਾ ਸੀ? ਥੋੜਾ ਜਿਹਾ ਐਕਸਪਲੇਨ ਕਰ ਸਕਦੇ?
ਮੈਂ ਪਹਿਲਾਂ ਕਿਸੇ ਬੰਦੇ ਦੇ ਥਰੂ ਇਸਨੇ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਐਂਡ ਸਮਹਾਉ ਕੋਈ ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਐਗਜ਼ੈਕਟ ਕਿ ਇਹਦਾ ਕੋਈ ਵਰਕਰ ਵੀ ਸੀਗਾ, ਬਾਅਦ ਚ ਵਰਕਰ ਡਰ ਗਿਆ, ਉਹ ਕੰਮ ਵੀ ਛੱਡ ਗਿਆ ਇਸ ਚੀਜ਼ ਨੂੰ ਡਰ ਕੇ। ਤੇ ਇਹਨੇ ਪਹਿਲਾਂ ਵੀ ਇਸਕੇ ਮਨ 'ਚ ਕਾਫੀ ਟਾਈਮ ਤੋਂ ਪਲੈਨਿੰਗ 'ਚ ਸੀਗੀ ਇਹ।
ਤਾਂ ਪੁਲਿਸ ਅਫਸਰਾਂ ਨੇ ਦੱਸਿਆ, ਆਪਣੇ ਪ੍ਰੇਮਿਕਾ ਦੇ ਨਾਲ ਮਿਲ ਕੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਇਸ ਤੋਂ ਪਹਿਲਾਂ ਵੀ ਅਨੋਖ ਮਿੱਤਲ ਦੋ ਵਾਰ ਆਪਣੀ ਪਤਨੀ ਦਾ ਕਤਲ ਕਰਨ ਦੀ ਕੋਸ਼ਿਸ਼ ਕਰ ਚੁੱਕਾ ਸੀ, ਜਿਸ 'ਚ ਉਹ ਅਸਫਲ ਰਿਹਾ। ਹੁਣ ਕਤਲ ਕਰਕੇ ਰੋਲਾ ਲੁੱਟ ਦਾ ਪਾ ਦਿੱਤਾ, ਜਿਸ ਨੇ ਸਾਰੇ ਪਰਿਵਾਰ ਤੇ ਸਮਾਜ ਨੂੰ ਹਿਲਾ ਕੇ ਰੱਖ ਦਿੱਤਾ। ਤੇ ਅੱਜ ਕੱਲ੍ਹ ਨਾਜਾਇਜ਼ ਸੰਬੰਧਾਂ ਕਾਰਨ ਇਸ ਤਰ੍ਹਾਂ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ।
ਅਪੀਲ ਹੈ ਕਿ ਲੋਕਾਂ ਨੂੰ ਇਸ ਸਭ ਤੋਂ ਬਚਣਾ ਚਾਹੀਦਾ ਹੈ। ਤੇ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।